ਲਓ ਜੀ, ਆਪਾਂ ਪਾਉਂਦੇ ਹਾਂ ਨਿੰਬੂ ਦਾ ਅਚਾਰ ਮਿੱਠਾ। ਤੁਹਾਨੂੰ ਵੀ ਦੱਸਦੇ ਹਾਂ ਵੀ ਆਪਾਂ ਕਿਸ ਤਰੀਕੇ ਨਾਲ ਪਾਉਂਦੇ ਹਾਂ ਤੇ ਕਿਸ ਤਰੀਕੇ ਦੇ ਨਾਲ ਆਪਾਂ ਕਿਹੜੇ ਕਿਹੜੇ ਮਸਾਲੇ ਪਾਉਂਦੇ ਹਾਂ। ਇਹ ਆਪਾਂ ਨਿੰਬੂ ਜਿਹੜੇ ਨੇ ਚੰਗੀ ਤਰ੍ਹਾਂ ਧੋ ਕੇ, ਵਾਸ਼ ਕਰਕੇ ਤੇ ਇਹਨਾਂ ਨੂੰ ਆਪਾਂ ਸੁਕਾ ਕੇ ਚੰਗੀ ਤਰ੍ਹਾਂ ਰੱਖ ਲਿਆ। ਕੱਟ ਲਾ ਲਾ ਕੇ ਇੱਧਰ ਆਪਾਂ ਦੂਸਰੇ ਭਾਂਡੇ ਦੇ ਵਿੱਚ ਪਾ ਦਾਂਗੇ। ਇਹ ਵੀ ਸੁੱਕਾ ਭਾਂਡਾ ਆ ਤੇ ਹੁਣ ਕਰਦ ਵੀ ਆਪਣੀ ਨਿੰਬੂਆਂ ਵਰਗੀ। ਤੇ ਇਹਨੂੰ ਨਾ ਸਿਰਫ ਆਪਾਂ ਤੁਸੀਂ ਚਾਰ ਫਾੜੀਆਂ ਕਰਕੇ ਬਣਾਉਣਾ ਤਾਂ ਵੀ ਬਣਾ ਸਕਦੇ ਜੇ, ਤੇ ਨਹੀਂ ਤੇ ਇਹਦੇ ਇਸ ਤਰ੍ਹਾਂ ਉੱਪਰੋਂ ਆਹ ਲਾਹ ਕੇ ਨਾ, ਆਹ ਵਾਲਾ, ਤੇ ਇਹਨੂੰ ਚਾਰ ਚਾਰ ਇਹਦੇ ਟੱਕ ਲਾ ਦੇਣੇ ਆਪਾਂ। ਨਿੰਬੂ ਗੋਲ ਜੁੜਿਆ ਹੀ ਰਹਿਣਾ। ਚਾਰ ਇਹਦੇ ਆਪਾਂ ਕੱਟ ਲਾ ਦੇਣੇ ਨੇ। ਚਾਹੇ ਤੁਸੀਂ ਫਾੜੀਆਂ ਕਰਕੇ ਵੀ ਬਣਾ ਲਓ। ਤੇ ਇਹ ਸਾਰੇ ਇੱਕ ਸਾਈਜ਼ ਦੇ ਨਹੀਂ ਹੈਗੇ, ਸਾਰੇ ਵੱਡੇ ਛੋਟੇ ਨੇ। ਤੇ ਆਪਾਂ ਇਹਨੂੰ ਕੱਟ ਲਾ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਕਿਹੜੇ ਕਿਹੜੇ ਮਸਾਲੇ ਪਾਉਣੇ ਆ ਤੇ ਕਿਵੇਂ ਆਪਾਂ ਨਿੰਬੂ ਦਾ ਅਚਾਰ ਪਾਉਣਾ ਜੀ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਕੱਟ ਲਾਉਣੇ ਨੇ, ਨੀਚੇ ਤੋਂ ਇੰਨੇ ਇੰਨੇ ਜੁੜੇ ਰਹਿਣਗੇ। ਤੇ ਇਸ ਤਰ੍ਹਾਂ ਕੱਟ ਲਾ ਕੇ ਇਹਨਾਂ ਨੂੰ ਆਪਾਂ ਮਸਾਲੇ ਦੇ ਨਾਲ ਭਰਨਾ ਹੈਗਾ। ਕਿਹੜੇ ਤਰੀਕੇ ਨਾਲ ਭਰਨਾ ਹੈ, ਕਿਹੜੇ ਕਿਹੜੇ ਮਸਾਲੇ ਪਾਉਣੇ ਨੇ, ਕਿਵੇਂ ਆਪਾਂ ਮਿੱਠੇ ਨਿੰਬੂ ਬਣਾਉਣੇ ਨੇ, ਤੁਹਾਨੂੰ ਸਾਰਾ ਦੱਸਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਦਾਂ ਆਪਾਂ ਕੱਟ ਲਾ ਕੇ ਸਾਰੇ ਨਿੰਬੂਆਂ ਨੂੰ ਰੱਖ ਲਈਏ, ਫਿਰ ਮਿਲਦੇ ਹਾਂ ਜੀ। ਠੀਕ ਹੈ ਜੀ। ਲਓ ਜੀ, ਕੱਟ ਆਪਾਂ ਸਾਰੇ ਨਿੰਬੂਆਂ ਨੂੰ ਲਾ ਲਏ ਨੇ। ਆਪਾਂ ਰਾਤ ਲਾ ਕੇ ਰੱਖ ਲਏ ਸੀ, ਕਿਉਂਕਿ ਦਿਨੇ ਵੀ ਕਈ ਵਾਰ ਹੈ ਨਾ ਘੱਟ ਟਾਈਮ ਹੁੰਦਾ। ਤੇ ਹੁਣ ਇਹਨਾਂ ਨੂੰ ਆਪਾਂ ਇੱਕ ਸੁੱਕੀ ਥਾਲੀ ਲੈ ਲੈਣੀ ਹੈ, ਇੱਕ ਕੌਲੀ ਲੈ ਲੈਣੀ ਹੈ ਤੇ ਇਹਨਾਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਥੋੜ੍ਹੇ ਥੋੜ੍ਹੇ ਨਿਚੋੜਨਾ ਹੈ, ਇਸ ਤਰ੍ਹਾਂ ਕਰਕੇ। ਨਾਲੇ ਬੀ ਗਿਰ ਜਾਣਗੇ ਇਹਨਾਂ ਦੇ, ਸਾਰੇ ਨਿਕਲ ਜਾਣਗੇ ਵਿੱਚੋਂ ਬੀ, ਆਪਾਂ ਸਾਰੇ ਕੱਢ ਦੇਣੇ ਨੇ। ਰਹਿ ਵੀ ਜਾਣਗੇ ਤਾਂ ਵੀ ਕੋਈ ਚੱਕਰ ਨਹੀਂ, ਠੀਕ ਹੈ ਜੀ। ਕੱਢ ਦੇਵਾਂਗੇ ਤਾਂ ਵੀ, ਕਿਉਂਕਿ ਇਹ ਬੀ ਜਿਹੜੇ ਨੇ ਰਸ ਦੇ ਵਿੱਚ ਰਹਿ ਜਾਂਦੇ ਨੇ, ਆਪਾਂ ਇਹਨਾਂ ਨੂੰ ਨਹੀਂ ਖਾਂਦੇ, ਉਹ ਰਸ 'ਚ ਹੀ ਨਿਕਲ ਜਾਂਦੇ ਨੇ। ਬਸ ਇੰਨੇ ਕੁ ਆਪਾਂ ਥੋੜ੍ਹੇ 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 ਰਸ ਇਹਨਾਂ ਦਾ ਇਸ ਤਰ੍ਹਾਂ ਕੱਢ ਲੈਣਾ। ਕੱਢ ਕੇ ਆਪਾਂ ਇਹਨਾਂ ਨੂੰ ਥਾਲੀ 'ਚ ਰੱਖੀ ਜਾਣਾ। ਠੀਕ ਹੈ ਜੀ। ਬੀ ਨਹੀਂ ਨਿਕਲਦੇ, ਕੋਈ ਚੱਕਰ ਨਹੀਂ। ਇਹ ਥੋੜ੍ਹੇ ਜਿਹੇ ਨਰਮ ਹੋ ਜਾਣਗੇ, ਕਿਉਂਕਿ ਆਪਾਂ ਇਹਨਾਂ ਦੇ ਵਿੱਚ ਮਸਾਲਾ ਭਰਨਾ ਹੈ। ਜਿਹੜਾ ਰਸ ਹੈ ਇਹਨੂੰ ਵੀ ਆਪਾਂ ਡੋਲ੍ਹਣਾ ਨਹੀਂ ਗਾ ਤੇ ਇਹਨੂੰ ਵੀ ਆਪਾਂ ਵਿੱਚ ਹੀ ਪਾ ਦੇਣਾ, ਬਾਅਦ ਚ ਪਾਵਾਂਗੇ, ਜਿਹਦੇ ਨਾਲ ਇਹਦੀ ਚਾਸ਼ਨੀ ਜਿਹੀ ਬਣ ਜਾਂਦੀ ਹੈ। ਇੰਨਾ ਕੁ ਨਰਮ ਜਿਹਾ ਕਰ ਲੈਣਾ ਕਿ ਇਹਦੇ ਵਿੱਚ ਆਪਣਾ ਨਾ ਮਸਾਲਾ ਭਰਿਆ ਜਾ ਸਕੇ। ਇਸ ਤਰੀਕੇ ਨਾਲ ਥੋੜ੍ਹੇ ਥੋੜ੍ਹੇ ਨਿਚੋੜ ਦੇਣੇ ਨੇ। ਜੋ ਅਚਾਰ ਪਾ ਲਿਆ, ਆਪਾਂ ਰਸ ਵੀ ਵਿੱਚ ਪਾ ਦੇਣਾ।
ਇਸ ਤਰ੍ਹਾਂ ਆਪਾਂ ਸਾਰੇ ਨਿੰਬੂ ਕਰ ਲੈਣੇ ਨੇ। ਤੇ ਫਿਰ ਆਪਾਂ ਭਰ ਕੇ ਵੀ ਦਿਖਾਵਾਂਗੇ ਤੁਹਾਨੂੰ, ਮਸਾਲੇ ਵੀ ਦਿਖਾਵਾਂਗੇ ਆਪਾਂ ਕੀ ਕੀ ਪਾਉਣੇ ਆ ਵਿੱਚ ਤੇ ਕੀ ਕੀ ਪੈ ਸਕਦਾ। ਜਿਹੜੇ ਬਣਾਉਂਦੇ ਰਹਿੰਦੇ ਨੇ ਉਹਨਾਂ ਨੂੰ ਤਾਂ ਪਤਾ ਹੈ। ਜੇ ਆਪਾਂ ਕੁਛ ਘੱਟ ਪਾਵਾਂਗੇ ਜਾਂ ਹੋਰ ਤਰੀਕੇ ਨਾਲ ਬਣਾਵਾਂਗੇ, ਆਪਾਂ ਨੂੰ ਕਮੈਂਟ ਕਰਕੇ ਦੱਸ ਸਕਦੇ ਆ ਵੀ ਅਸੀਂ ਇਸ ਤਰੀਕੇ ਨਾਲ ਬਣਾਉਂਦੇ ਹਾਂ। ਬਸ ਇਹਨਾਂ ਨੂੰ ਆਪਾਂ ਥੋੜ੍ਹੇ ਥੋੜ੍ਹੇ ਨਿਚੋੜਨਾ ਕਿ ਇਹ ਨਰਮ ਹੋ ਜਾਣ ਤੇ ਮਸਾਲਾ ਇਹਨਾਂ ਦੇ ਅੰਦਰ ਜਿਹੜਾ ਵਾਹਵਾ ਭਰਿਆ ਜਾਵੇ। ਠੀਕ ਹੈ ਜੀ। ਕਈ ਹੱਦ ਤੱਕ ਇਹਨਾਂ ਦੇ ਜਿਹੜੇ ਬੀ ਨਿਕਲ ਜਾਂਦੇ ਨੇ, ਇਹਨੂੰ ਆਪਾਂ ਬੀ ਕੱਢ ਕੇ ਫੇਰ ਪਾਵਾਂਗੇ। ਇੰਨੇ ਆਪਾਂ ਨਰਮ ਜਿਹੇ ਕਰਕੇ ਰੱਖ ਲੈਣੇ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਸਾਰੇ ਨਿੰਬੂ ਨਿਚੋੜ ਕੇ। ਲਓ ਜੀ, ਆਹ ਮਿੱਠੇ ਨਿੰਬੂਆਂ ਦਾ ਆਪਣਾ ਮਸਾਲਾ ਹੈਗਾ, ਜੀਰਾ, ਕਾਲੀ ਮਿਰਚ ਤੇ ਅਜਵਾਇਣ, ਲੌਂਗ, ਇਲਾਚੀ, ਕਾਲਾ ਨਮਕ ਤੇ ਦੇਸੀ ਖੰਡ। ਤੁਸੀਂ ਇਹਦੀ ਥਾਂ ਤੇ ਦੂਸਰੀ ਖੰਡ ਵੀ ਪਾ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਕਰਨਾ ਹੈਗਾ ਰੋਸਟ, ਡਰਾਈ ਰੋਸਟ। ਤੇ ਇਹਨੂੰ ਇੱਥੇ ਆਪਾਂ ਧਰਿਆ, ਸਾਰਿਆਂ ਨੂੰ ਆਪਾਂ ਵਿੱਚ ਪਾ ਲੈਣਾ ਹੈਗਾ ਇਹਨੂੰ ਤੇ ਹਿਲਾ ਲੈਣਾ ਹੈਗਾ। ਠੀਕ ਹੈ ਜੀ, ਆਪਾਂ ਪਾ ਲਈਏ। ਥੋੜ੍ਹੀ ਜਿਹੀ ਦੇਰ ਆਪਾਂ ਇਹਨੂੰ ਰੋਸਟ ਕਰਨਾ, ਇਹਨਾਂ ਦੀ ਨਮੀ ਕੱਢਣੀ ਆ ਆਪਾਂ। ਨਮੀ ਦੂਰ ਹੋ ਜੂਗੀ ਤੇ ਫਿਰ ਆਪਾਂ ਇਹਨਾਂ ਨੂੰ ਪੀਸ ਲੈਣਾ। 4-5 ਮਿੰਟ ਇਹਨੂੰ ਆਪਾਂ ਇਸ ਤਰ੍ਹਾਂ ਰੋਸਟ ਕਰ ਲੈਣਾ। ਉਸ ਤੋਂ ਬਾਅਦ 'ਚ ਠੰਡਾ ਹੋਣ ਤੋਂ ਬਾਅਦ 'ਚ ਇਹਨੂੰ ਆਪਾਂ ਪੀਸਦੇ ਹਾਂ ਫਿਰ। ਓਕੇ। ਲਓ ਜੀ, ਆਪਣੇ ਮਸਾਲੇ ਭੁੱਜ ਗਏ ਨੇ ਤੇ ਆਪਾਂ ਸਾਰੀਆਂ ਇਲਾਚੀਆਂ ਜਿਹੜੀਆਂ ਨੇ, ਵੱਡੀਆਂ ਇਲਾਚੀਆਂ ਨੇ, ਸਾਰੀਆਂ ਖੋਲ੍ਹ ਦਿੱਤੀਆਂ ਨੇ। ਹੁਣ ਇਹ ਠੰਡਾ ਹੋਣ ਤੇ ਆਪਾਂ ਪੀਸਾਂਗੇ, ਠੀਕ ਹੈ ਜੀ। ਤੇ ਦਾਲਚੀਨੀ ਆਪਣੇ ਕੋਲ ਪੀਸੀ ਹੈਗੀ, ਆਪਾਂ ਉਹ ਪਾਵਾਂਗੇ ਇਹਦੇ ਵਿੱਚ, ਕਿਉਂਕਿ ਉਹ ਪੀਸੀ ਹੋਈ ਆ। ਇਹ ਠੰਡਾ ਹੋਣ ਤੱਕ ਆਪਾਂ ਵੇਖਦੇ ਹਾਂ ਫਿਰ। ਲਓ ਜੀ, ਸਾਰੇ ਮਸਾਲੇ ਪੀਸ ਕੇ ਹੋ ਗਏ ਨੇ ਤਿਆਰ। ਆਪਾਂ ਹਰੇਕ ਚੀਜ਼ ਪੀਸ ਲਈ ਹੈ। ਪੀਸੀ ਹੋਈ ਆਪਣੇ ਕੋਲ ਹੈਗੀ ਹੈ ਦਾਲਚੀਨੀ, ਉਹ ਆਪਾਂ ਪਾਵਾਂਗੇ ਵਿੱਚ। ਇੰਨਾ ਕੁ ਆਪਾਂ ਪਾਵਾਂਗੇ ਟਾਟਾ ਦਾ ਨਮਕ, ਇਹ ਵੀ ਜ਼ਰੂਰੀ ਹੈ। 1.5 ਚਮਚ ਲਾਲ ਮਿਰਚ, ਜੇ ਤੁਹਾਡੇ ਕੋਲ ਕਸ਼ਮੀਰੀ ਹੈ ਤਾਂ ਤੁਸੀਂ ਉਹ ਪਾ ਸਕਦੇ ਹੋ, ਕਿਉਂਕਿ ਆਪਣੇ ਕੋਲ 2.5 ਕਿਲੋ ਨਿੰਬੂ ਨੇ, 2.5 ਕਿਲੋ ਨਿੰਬੂਆਂ 'ਚ ਇੰਨਾ ਕੁ ਪੈ ਜਾਂਦਾ। ਲਓ ਜੀ, ਤੇ 200 ਗ੍ਰਾਮ ਤੋਂ ਥੋੜ੍ਹਾ ਜਿਹਾ ਘੱਟ ਆਪਾਂ ਲੈ ਲਿਆ ਕਾਲਾ ਨਮਕ, ਕਿਉਂਕਿ ਆਪਣੇ ਕੋਲ ਨਿੰਬੂ 2.5 ਕਿਲੋ ਨੇ, ਇਸ ਲਈ ਆਪਾਂ ਨੂੰ ਮਸਾਲਾ ਥੋੜ੍ਹਾ ਵੱਧ ਚਾਹੀਦਾ। ਇੱਧਰ ਆਪਾਂ ਦੇਸੀ ਖੰਡ ਲਈ ਹੈ, ਉਹ ਵੀ ਆਪਾਂ ਹੋਰ ਇੱਕ ਖੁੱਲ੍ਹੇ ਭਾਂਡੇ ਦੇ ਵਿੱਚ ਇਹਨੂੰ ਨਾ ਸਾਰਿਆਂ ਨੂੰ ਮਿਕਸ ਕਰ ਲੈਂਦੇ ਹਾਂ। ਪਲੇਟ ਆਪਣੀ ਛੋਟੀ ਪੈ ਗਈ, ਮਸਾਲੇ ਆਪਣੇ ਜ਼ਿਆਦੇ ਨੇ। ਲਓ ਜੀ, ਆਹ ਦਾਲਚੀਨੀ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ।
ਇਸ ਤਰ੍ਹਾਂ ਕਰਕੇ। ਤੇ ਦੇਸੀ ਖੰਡ ਦੀ ਜਗ੍ਹਾ ਤੇ ਆਪਾਂ ਦੂਜੀ ਖੰਡ ਵੀ ਲੈ ਸਕਦੇ ਹਾਂ, ਥੋੜ੍ਹੀ ਜਿਹੀ ਆਪਾਂ ਨੂੰ ਉਹ ਵੀ ਪਾਉਣੀ ਪਏਗੀ। ਖੰਡ ਘੱਟ ਹੈ ਕਿਉਂਕਿ ਨਿੰਬੂ ਜ਼ਿਆਦਾ ਨੇ, ਫਿਰ ਖੱਟੇ ਵੱਧ ਲੱਗਦੇ ਆ ਜੇ ਆਪਾਂ ਖੰਡ ਘੱਟ ਪਾਉਂਦੇ ਆ। ਜਾਂ ਨਮਕ ਤੇ ਥੋੜ੍ਹਾ ਜਿਹਾ ਘੱਟ ਤੇ ਚੀਨੀ ਵੱਧ ਪੈਂਦੀ ਹੈ ਇਹਦੇ 'ਚ। ਸਾਰੇ ਨੂੰ ਆਪਾਂ ਮਿਕਸ ਕਰਕੇ ਚੰਗੀ ਤਰ੍ਹਾਂ ਲਾ ਕੇ ਸਾਰੇ ਵਿੱਚ ਹੀ ਪਾ ਦੇਣਾ ਆਪਾਂ ਮਸਾਲਾ। ਲਓ ਜੀ, ਇਸ ਤਰ੍ਹਾਂ ਸਾਰਾ ਮਸਾਲਾ ਮਿਕਸ ਕਰਕੇ ਆਪਾਂ ਨਿੰਬੂ ਨੂੰ ਇਸ ਤਰ੍ਹਾਂ ਫੜਨਾ, ਇਹਦੇ 'ਚ ਇਸ ਤਰ੍ਹਾਂ ਭਰਨਾ, ਇਸ ਤਰ੍ਹਾਂ ਫੁੱਲ ਭਰਨਾ ਜਿੰਨਾ ਭਰਿਆ ਜਾਵੇ, ਬਾਕੀ ਆਪਾਂ ਵਿੱਚ ਹੀ ਪਾ ਦੇਣਾ ਮਸਾਲਾ ਇਸ ਤਰੀਕੇ ਦੇ ਨਾਲ। ਇਹ ਆਪਾਂ ਇਹਦੇ ਵਿੱਚ ਰੱਖਣੇ ਨੇ, ਹਾਲੇ ਆਪਾਂ ਇਹਨਾਂ ਨੂੰ ਹਿਲਾਉਣਾ 2-4 ਦਿਨ, ਧੁੱਪ ਵੀ ਲਵਾਉਣੀ ਹੈ। ਆਹ ਰਸ ਜਿਹੜਾ ਇਹਨੂੰ ਆਪਾਂ ਇਹਦੇ ਬੀਜ ਕੱਢ ਕੇ ਵਿੱਚ ਹੀ ਪਾ ਦੇਣਾ ਅਚਾਰ ਦੇ, ਇਸ ਤਰ੍ਹਾਂ ਪੂਰਾ ਭਰ ਕੇ ਸਾਰੇ ਨਿੰਬੂ ਆਪਾਂ ਭਰ ਲੈਣੇ ਨੇ ਇੱਦਾਂ ਹੀ। ਇਸ ਤਰ੍ਹਾਂ ਪੂਰੇ ਨਿੰਬੂ ਭਰ ਲੈਣੇ ਨੇ ਆਪਾਂ, ਤੇ ਫਿਰ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ ਜਦੋਂ ਭਰ ਜਾਣਗੇ। ਲਓ ਜੀ, 6 ਮਹੀਨੇ ਸਾਲ ਬਾਅਦ ਇਹ ਅਚਾਰ ਇਸ ਤਰ੍ਹਾਂ ਦਾ ਹੋ ਜਾਂਦਾ, ਇਸ ਤਰ੍ਹਾਂ ਕਾਲਾ ਹੋ ਜਾਂਦਾ ਹੈਗਾ। ਇਹ ਆਪਾਂ ਕੱਟ ਕੇ ਪਾਇਆ ਸੀ ਪਿਛਲੇ ਸਾਲ ਵਾਲਾ, ਆਪਣਾ ਮੁੱਕ ਗਿਆ, ਰਸ ਰਹਿ ਗਿਆ ਤੇ ਇੱਕ ਫਾੜੀ ਰਹਿ ਗਈ ਹੈ। ਬਹੁਤ ਹੀ ਵਧੀਆ ਬਣਦਾ ਹੈਗਾ। ਇੱਕ ਫਾੜੀ ਰਹਿ ਗਈ, ਸਾਰਾ ਅਚਾਰ ਆਪਣਾ ਲੱਗ ਗਿਆ ਤੇ ਇੰਨਾ ਕੁ ਰਸ ਬਚ ਗਿਆ। ਇਹ ਆਪਾਂ ਖਾ ਲਾਂਗੇ ਕਿਉਂਕਿ ਬਹੁਤ ਵਧੀਆ ਮਸਾਲੇ ਪਾਏ ਹੁੰਦੇ ਨੇ। ਇਹਦੀ ਮੈਂ ਸ਼ਾਰਟ ਵੀਡੀਓ ਪਾਈ ਸੀ, ਵੱਡੀ ਵੀਡੀਓ ਨਹੀਂ ਪਾਈ। ਇਦਾਂ ਦਾ ਹੀ ਕਾਲਾ ਹੋ ਜਾਣਾ 6 ਕੁ ਮਹੀਨਿਆਂ ਬਾਅਦ ਨਾ, ਇਸ ਤਰ੍ਹਾਂ ਕਾਲਾ ਹੋਣਾ ਸਟਾਰਟ ਹੋ ਜਾਂਦਾ ਹੈ। ਬਹੁਤ ਵਧੀਆ ਗੋਲ ਜਿਹੜੇ ਬਣਦੇ ਨੇ ਨਿੰਬੂ, ਗੁਲਾਬ ਜਾਮਣਾਂ ਦੀ ਤਰ੍ਹਾਂ ਲੱਗਦੇ ਨੇ। ਹਾਂਜੀ, ਲਓ ਜੀ, ਆਪਣਾ ਅਚਾਰ ਹੈ ਜਿਹੜਾ ਪੈ ਗਿਆ ਆ। ਇਹ ਹਫਤੇ 10 ਦਿਨਾਂ ਤੱਕ ਬਣ ਕੇ ਤਿਆਰ ਹੋ ਜਾਣਾ। ਤੁਸੀਂ ਜੇ ਧੁੱਪ ਲਵਾਉਣੀ ਹੈ ਤਾਂ ਬਿਲਕੁਲ ਵੀ ਕਿਸੇ ਮਰਦਬਾਨ 'ਚ ਨਹੀਂ ਪਾਉਣਾ, ਇਸ ਤਰ੍ਹਾਂ ਹੀ ਤੁਸੀਂ ਕਿਸੇ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਕੇ ਉੱਪਰੋਂ ਢੱਕ ਕੇ ਇਸ ਤਰ੍ਹਾਂ ਰੱਖ ਲੈਣ ਧੁੱਪ ਦੇ ਵਿੱਚ। ਤੇ ਆਪਣੇ ਹੁਣ ਧੁੱਪ ਨਹੀਂ ਹੈਗੀ, ਬੱਦਲਵਾਈ ਹੈ। ਬਾਹਰ ਦੇਖੋ ਕਾਫੀ ਬੱਦਲਵਾਈ ਹੈ।
ਤੇ ਧੁੱਪ ਨਹੀਂ ਹੈਗੀ। ਜੇ ਧੁੱਪ ਹੁੰਦੀ ਤੇ ਆਪਾਂ ਇੱਥੇ ਮੇਜ਼ ਤੇ ਰੱਖ ਦੇਣਾ ਸੀ। ਇੱਥੇ ਆਪਣੇ ਬਿਲਕੁਲ ਸਾਰੇ ਧੁੱਪ ਆਉਂਦੀ ਆ ਸ਼ਾਮ ਨੂੰ, ਇੱਧਰੋਂ ਧੁੱਪ ਆ ਜਾਂਦੀ ਆ ਆਪਣੇ। ਤੇ ਆਹ ਆਪਣਾ ਬੈੱਡਰੂਮ ਤੇ ਇੱਧਰ ਆਪਣੇ ਧੁੱਪ ਹੀ ਧੁੱਪ ਆ ਜਾਂਦੀ ਹੈ। ਪਰਦੇ ਪਾਸੇ ਕਰੋ ਤੇ ਧੁੱਪ ਹੀ ਧੁੱਪ ਇੱਥੇ ਆ ਜਾਂਦੀ ਹੈ ਸਾਰੇ ਬੈੱਡਾਂ ਤੇ ਵੀ, ਜਿੱਥੇ ਮਰਜ਼ੀ ਰੱਖ ਦਿਓ। ਤੇ ਆਪਾਂ ਵੀ ਇਹਦੇ ਵਿੱਚ ਜੇ ਨਾ ਪਾਇਆ, ਇਹ ਆਪਾਂ ਧੋ ਕੇ ਚੰਗੀ ਤਰ੍ਹਾਂ ਇਹਨੂੰ ਧੁੱਪ ਪੂਰੀ ਲਵਾ ਲਈ ਆ। ਉਦੋਂ ਧੁੱਪ ਲੱਗੀ ਹੋਈ ਸੀ, 1 ਘੰਟਾ ਸਵੇਰੇ ਆਪਾਂ ਧੁੱਪ ਲਵਾ ਲਈ ਸੀ। ਉਸ ਤੋਂ ਬਾਅਦ ਚ ਬੱਦਲ ਆ ਗਏ 12 ਵਜੇ ਤੋਂ ਬਾਅਦ ਚ, ਇਸ ਕਰਕੇ ਆਪਾਂ ਐਂ ਰਹਿਣ ਦਿੱਤਾ। ਠੀਕ ਹੈ, ਜੇ ਇਹਨੂੰ ਧੁੱਪ ਨਿਕਲੀ ਤਾਂ ਆਪਾਂ ਜ਼ਰੂਰ ਲਵਾਵਾਂਗੇ, ਫਿਰ ਆਪਾਂ ਇਸ ਤਰ੍ਹਾਂ ਹੀ ਇਹਦੇ ਵਿੱਚ ਲਵਾ ਲਾਂਗੇ, ਨਹੀਂ ਤੇ ਡੱਬੇ ਦਾ ਢੱਕਣ ਖੋਲ੍ਹ ਕੇ ਆਪਾਂ ਨਾ ਉੱਪਰ ਕੋਈ ਛਾਨਣੀ ਰੱਖ ਕੇ ਫਿਰ ਧੁੱਪ ਲਵਾਵਾਂਗੇ ਕਿ ਨੰਗਾ ਵੀ ਨਾ ਰਵੇ। ਤੇ ਇਹਦੇ 'ਚ ਵੀ ਬੰਦ ਕਰਕੇ ਧੁੱਪੇ ਰੱਖਾਂਗੇ, ਫਿਰ ਇਹਦੇ ਵਿੱਚ ਮੁੜਕਾ ਆ ਜਾਊਗਾ, ਉਹ ਮੁੜਕਾ ਵੀ ਨਹੀਂ ਪੈਣਾ ਚਾਹੀਦਾ। ਇਸ ਤਰ੍ਹਾਂ ਖੁੱਲ੍ਹੇ ਨੂੰ ਆਪਾਂ ਧੁੱਪ ਲਵਾਉਣੀ ਹੁੰਦੀ ਹੈ। ਤੇ ਇਹਦੇ ਵਿੱਚ ਤੁਸੀਂ ਡੱਬੇ ਦੇ ਵਿੱਚ ਵੀ ਪਾ ਸਕਦੇ ਹੋ ਤੇ ਢੱਕਣ ਖੋਲ੍ਹ ਕੇ ਉੱਪਰ ਕੋਈ ਛਾਨਣੀ ਜਾਂ ਜਾਲੀ ਵਗੈਰਾ ਦੇ ਕੇ ਤੇ ਫਿਰ ਇਹਨੂੰ ਧੁੱਪ ਲਵਾ ਸਕਦੇ ਹਾਂ ਆਪਾਂ। ਆਪਣੇ ਇਹ ਨਿੰਬੂ ਐਨ ਪੂਰੇ ਵਧੀਆ। ਤੁਸੀਂ ਆਪਾਂ 2.5 ਕਿਲੋ ਪਾਏ ਨੇ, ਤੁਸੀਂ 8, 10, 20 ਕਿਲੋ ਤੱਕ ਵੀ ਪਾ ਸਕਦੇ, ਕਿਉਂਕਿ 10 ਸਾਲ ਤੱਕ ਵੀ ਖਰਾਬ ਨਹੀਂ ਹੁੰਦੇ। ਇਹ ਉਨੇ ਹੀ ਸਵਾਦ ਲੱਗਣਗੇ ਜਿੰਨੇ ਪੁਰਾਣੇ ਹੋਈ ਜਾਣਗੇ। ਤੇ ਮਸਾਲਾ ਦੇਖ ਲਓ ਆਪਣਾ ਐਨ ਰਸ ਬਣ ਗਿਆ। ਤੇ ਆਪਾਂ ਇਸ ਤਰੀਕੇ ਦੇ ਨਾਲ ਹੁਣ ਸਵੇਰ ਦਾ ਪਾਇਆ ਹੋਇਆ, ਸ਼ਾਮ ਹੋ ਗਈ ਹੈ, ਆਪਾਂ ਹੁਣ ਡੱਬੇ 'ਚ ਪਾ ਸਕਦੇ ਹਾਂ। ਤੇ ਇੱਦਾਂ ਹੀ ਡੱਬਾ ਹੀ ਹਿਲਾ ਦਿਆ ਕਰਾਂਗੇ ਜੇ ਆਪਾਂ ਧੁੱਪੇ ਨਹੀਂ ਰੱਖਣਾ। ਜੇ ਆਪਾਂ ਧੁੱਪੇ ਰੱਖਣਾ, ਫਿਰ ਨੰਗਾ ਕਰਕੇ ਰੱਖਣਾ, ਠੀਕ ਹੈ ਜੀ। ਤੇ ਲਓ ਜੀ, ਜੇ ਆਪਣੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।